इतिहास गवाह है कि इस जमीन पर खून की खुराक से ही सल्तनतें पनपती रही हैं। सन एक हज़ार ग्यारह से कितनों ने ही वक्त वक्त इसे लूट कर इस फूल को अपने कदमों तले रौंदा है और फिर कदम रखा मुगलों।
ਸੰਨ ਇੱਕ ਹਜ਼ਾਰ ਛੇ ਸੌ ਬਿਆਸੀ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਨੂੰ Punjab ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪੋਵਿੰਡ ਪਿੰਡ ਵਿੱਚ ਇੱਕ ਧਾਰਮਿਕ ਸਿੱਖ ਪਰਿਵਾਰ ਵਿੱਚ ਹੋਇਆ, ਜਿਸ ਦੀ ਕਿਸਮਤ ਵਿੱਚ ਸ਼ੇਰਾਂ ਵਾਂਗ ਗੱਜਣਾ ਲਿਖਿਆ ਸੀ। ਉਹਨਾਂ ਦੇ ਪਿਤਾ ਭਾਈ ਭਗਤਾ ਜੀ ਇੱਕ ਕਿਸਾਨ ਸਨ ਅਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸਮਰਪਿਤ ਸੇਵਕ ਸਨ, ਜਦਕਿ ਮਾਤਾ ਮਾਤਾ ਜਿਉਣੀ ਜੀ ਘਰ ਵਿੱਚ ਗੁਰਬਾਣੀ ਦੇ ਕੀਰਤਨ ਦਾ ਮਾਹੌਲ ਬਣਾਈ ਰੱਖਦੀਆਂ ਸਨ। ਬਚਪਨ ਵਿੱਚ ਹੀ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੀ ਪੜ੍ਹਨੀ ਸਿੱਖ ਲਈ ਸੀ ਅਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਡੂੰਘੀ ਦਿਲਚਸਪੀ ਵਿਖਾਈ। ਇੱਕ ਪ੍ਰਸਿੱਧ ਘਟਨਾ ਮੁਤਾਬਕ ਜਦ ਉਹ ਸੱਤ ਸਾਲਾਂ ਦੇ ਸਨ ਤਾਂ ਉਹਨਾਂ ਨੇ ਪਿੰਡ ਦੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਕਹਾਣੀ ਸੁਣਾਈ, ਜਿਸ ਕਾਰਨ ਸਭ ਹੈਰਾਨ ਰਹਿ ਗਏ। ਉਹਨਾਂ ਦੀ ਮਾਂ ਨੇ ਉਹਨਾਂ ਨੂੰ ਦੱਸਿਆ ਕਿ ਗਿਆਨ ਅਤੇ ਸੇਵਾ ਹੀ ਸੱਚੀ ਭਗਤੀ ਹੈ ਅਤੇ ਇਹ ਗੱਲ ਉਹਨਾਂ ਦੇ ਦਿਲ ਵਿੱਚ ਉਤਰ ਗਈ। ਸੁਨਹਿਰੀ ਸ਼ਾਮ ਦੀ ਰੋਸ਼ਨੀ ਪਿੰਡ ਨੂੰ ਤਾਕ ਰਹੀ ਹੈ, ਜਿਵੇਂ ਕਿ ਕੁਦਰਤ ਨਵੇਂ ਜੀਵਨ ਦਾ ਸਵਾਗਤ ਕਰ ਰਹੀ ਹੋਵੇ। ਚੌਦਾਂ ਸਾਲਾ ਬਾਬਾ ਦੀਪ ਸਿੰਘ ਇੱਕ ਹਜ਼ਾਰ ਛੇ ਸੌ ਦੇ ਅਖੀਰ ਵਿੱਚ ਆਨੰਦਪੁਰ ਸਾਹਿਬ ਦੇ ਵਿਸ਼ਾਲ ਕਿਲੇ ਦੇ ਪੱਥਰੀ ਦਰਵਾਜ਼ੇ ਵੱਲ ਦ੍ਰਿੜਤਾ ਨਾਲ ਵਧ ਰਹੇ ਹਨ। ਗੁਰੂ ਗੋਬਿੰਦ ਸਿੰਘ ਜੀ ਇੱਕ ਉੱਚੀ ਜਜੀ ਉੱਤੇ ਖੜੇ ਆਪਣੀ ਰਾਜਸੀ ਨੀਲੀ ਪੋਸ਼ਾਕ ਅਤੇ ਸੁਨਹਿਰੀ ਕੜਾਈ ਵਾਲੇ ਚੌਕੀ ਵਿੱਚ ਨੌਜਵਾਨ ਯੋਧੇ ਨੂੰ ਗੰਭੀਰ ਦ੍ਰਿਸ਼ਟੀ ਨਾਲ ਦੇਖ ਰਹੇ ਹਨ। ਕਿਲੇ ਦੇ ਪਿੱਛੇ ਟ੍ਰੇਨਿੰਗ ਮੈਦਾਨਾਂ ਵਿੱਚ ਸਿੱਖ ਜਥੇਦਾਰ ਤਲਵਾਰਬਾਜ਼ੀ ਦਾ ਅਭਿਆਸ ਕਰ ਰਹੇ ਹਨ, ਜਦਕਿ ਗੁਰਬਾਣੀ ਦੀ ਗੂੰਜ ਆਤਮਿਕ ਮਾਹੌਲ ਬਣਾਉਂਦੀ ਹੈ। ਬਾਬਾ ਦੀਪ ਸਿੰਘ ਦਰਵਾਜ਼ਾ ਖੋਲ੍ਹਦੇ ਹਨ। ਗੁਰੂ ਅਤੇ ਸ਼ਿਸ਼ੇ ਦੇ ਵਿਚਕਾਰ ਦੀ ਤਕਦੀਰ ਦੀ ਡੋਰ ਚਮਕਦੀ ਰੋਸ਼ਨੀ ਵਿੱਚ ਨਜ਼ਰ ਆਉਂਦੀ ਹੈ। ਆਨੰਦਪੁਰ ਸਾਹਿਬ ਦੇ ਪਵਿੱਤਰ ਟ੍ਰੇਨਿੰਗ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਯੋਧਿਆਂ ਨਾਲ ਘਿਰੇ ਹੋਏ ਬਾਬਾ ਦੀਪ ਸਿੰਘ ਨੂੰ ਤਲਵਾਰਬਾਜ਼ੀ ਸਿਖਾ ਰਹੇ ਹਨ।
ਜਿਸ ਨੂੰ ਕਿਰਪਾ ਕਰੇ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਤੂੰ ਵੱਡ ਦਾਤਾ ਦਾਤਾ, ਤੂੰ ਵੱਡ ਦਾਨਾ ਦਾਨਾ।
ਪਾਲਣ ਕਰਦੇ ਹੋਏ ਆਪਣੀ ਤਲਵਾਰ ਨੂੰ ਸੁਚੱਜੀਤਾ ਨਾਲ ਘੁਮਾ ਰਹੇ ਹਨ। ਸੂਰਜ ਦੀ ਸੁਨਹਿਰੀ ਕਿਰਨ ਗੜ੍ਹ ਦੀਆਂ ਕੰਧਾਂ ਨੂੰ ਰੋਸ਼ਨ ਕਰ ਰਹੀ ਹੈ, ਜਦਕਿ ਗੁਰਬਾਣੀ ਦੀ ਮਿੱਠੀ ਧੁਨ ਪਵਿੱਤਰਤਾ ਫੈਲਾ ਰਹੀ ਹੈ। ਦਮਦਮਾ ਸਾਹਿਬ ਵਿੱਚ ਬਾਬਾ ਦੀਪ ਸਿੰਘ ਇੱਕ ਲੱਕੜ ਦੇ ਮੰਚ ਉੱਤੇ ਬੈਠੇ ਪੁਰਾਣੇ ਚਮੜੇ ਦੇ ਕਾਗਜ਼ ਉੱਤੇ ਪੰਖ ਵਾਲੀ ਕਲਮ ਨਾਲ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਲਿਖ ਰਹੇ ਹਨ। ਕਮਰੇ ਦੀਆਂ ਕੰਧਾਂ ਉੱਤੇ ਗੁਰਬਾਣੀ ਦੇ ਹੱਥੋਂ ਲਿਖੇ ਪੰਨੇ ਟੰਗੇ ਹਨ, ਜਦਕਿ ਬਾਹਰ ਦੀ ਸੁਨਹਿਰੀ ਸਵੇਰ ਦੀ ਰੋਸ਼ਨੀ ਸਿੱਖ ਵਿਦਿਆ ਦੇ ਨਵੇਂ ਯੁੱਗ ਦਾ ਪ੍ਰਤੀਕ ਹੈ। ਪਚੱਤਰ ਸਾਲਾ ਬਾਬਾ ਦੀਪ ਸਿੰਘ ਪੂਰਨ ਯੁੱਧੀ ਵੈਸ ਭੇਸ ਵਿੱਚ ਸਵੇਰ ਦੀ ਰੋਸ਼ਨੀ ਵਿੱਚ ਖੜੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਧਰਮ ਯੁੱਧ ਦੀ ਅੱਗ ਦਿਖ ਰਹੀ ਹੈ, ਤਲਵਾਰ ਚਮਕ ਰਹੀ ਹੈ। ਜੰਗ ਦਾ ਮੈਦਾਨ ਨਿਸ਼ਠਾ ਅਤੇ ਸ਼ਰਧਾ ਨਾਲ ਗੂੰਜ ਉੱਠਦਾ ਹੈ। ਪੂਰੇ ਯੋਧਿਆਂ ਨੂੰ ਲੈ ਕੇ ਦੌੜ ਰਹੇ ਹਨ। ਕੇਸਰੀ ਝੰਡੇ ਅਸਮਾਨ ਵਿੱਚ ਲਹਿਰਾ ਰਹੇ ਹਨ। ਦੂਰ ਸਵਰਨ ਮੰਦਰ ਦੇ ਗੁੰਬਦ ਚਮਕ ਰਹੇ ਹਨ। ਇਹ ਧਰਮ ਅਤੇ ਆਜ਼ਾਦੀ ਲਈ ਲੜਾਈ ਦਾ ਪ੍ਰਤੀਕ ਹੈ। ਅੱਕ ਜੰਗ ਦੇ ਮੈਦਾਨ ਵਿੱਚ ਮੁਗਲ ਸੈਨਾ ਅਤੇ ਡਿੱਗੇ ਹੋਏ ਯੋਧਿਆਂ ਵਿਚਕਾਰ ਬਾਬਾ ਦੀਪ ਸਿੰਘ ਆਪਣੇ ਆਖਰੀ ਪਲਾਂ ਵਿੱਚ ਲੜ ਰਹੇ ਹਨ। ਉਹਨਾਂ ਦਾ ਸਰੀਰ ਜ਼ਖਮਾਂ ਨਾਲ ਲਹੂ ਲੁਹਾਨ ਹੈ, ਪਰ ਉਹਨਾਂ ਦੀਆਂ ਅੱਖਾਂ ਦਿਵੀ ਊਰਜਾ ਨਾਲ ਚਮਕ ਰਹੀਆਂ ਹਨ ਅਤੇ ਉਹ ਦੁਸ਼ਮਣਾਂ ਨੂੰ ਕੱਟਦੇ ਹੋਏ ਅੱਗੇ ਵਧ ਰਹੇ ਹਨ। ਪਿਛੋਕੜ ਵਿੱਚ ਸਵਰਨ ਮੰਦਰ ਹਰੀ ਮੰਦਰ ਸਾਹਿਬ ਦੀ ਰੋਸ਼ਨੀ ਉਹਨਾਂ ਨੂੰ ਰਸਤਾ ਦਿਖਾ ਰਹੀ ਹੈ, ਜਿਵੇਂ ਉਹਨਾਂ ਨੂੰ ਘਰ ਵਾਪਸ ਸੱਦ ਰਹੀ ਹੋਵੇ। ਕੇਂਦਰ ਵਿੱਚ ਬਾਬਾ ਦੀਪ ਸਿੰਘ ਦੀ ਵਿਸ਼ਾਲ ਮੂਰਤੀ ਤਲਵਾਰ ਫੜੀ ਹੋਈ ਗਰਵ ਨਾਲ ਖੜੀ ਹੈ। ਭਗਤ ਉਹਨਾਂ ਨੂੰ ਅਰਦਾਸਾਂ ਨਾਲ ਘੇਰ ਕੇ ਖੜੇ ਹਨ। ਇੱਕ ਬਜ਼ੁਰਗ ਸਿੱਖ ਲੰਮੀ ਚਿੱਟੀ ਦਾੜ੍ਹੀ ਅਤੇ ਗਹਿਰੀ ਕੇਸਰੀ ਪੱਗ ਵਿੱਚ ਨਿਸ਼ਾਨ ਸਾਹਿਬ ਅੱਗੇ ਸ਼ਰਧਾ ਨਾਲ ਸਿਰ ਨਿਵਾਉਂਦਾ ਹੈ। ਪ੍ਰਵੇਸ਼ ਦਰਵਾਜ਼ੇ ਉੱਤੇ ਨੌਜਵਾਨ ਸਿੱਖ ਬੱਚੇ ਇੱਕ ਗ੍ਰੰਥੀ ਕੋਲੋਂ ਕਹਾਣੀ ਸੁਣ ਰਹੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਬਾਬਾ ਦੀਪ ਸਿੰਘ ਜੀ ਦੀ ਵੀਰਤਾ ਚਮਕ ਰਹੀ ਹੈ। ਗੁਰਦੁਆਰੇ ਉੱਤੇ ਉੱਡਦੇ ਕਬੂਤਰਾਂ ਦਾ ਝੁੰਡ ਬਲੀਦਾਨ ਅਤੇ ਸ਼ੌਰਯ ਦੀ ਅਮਰ ਆਤਮਾ ਦਾ ਪ੍ਰਤੀਕ ਹੈ। ਗੁਰਬਾਣੀ ਕੀਰਤਨ ਦੀ ਮਿੱਠੀ ਧੁਨ ਵਿੱਚ ਲੀਨ ਸੰਗਤ ਸ਼ਾਂਤ ਮਨ ਨਾਲ ਅਰਦਾਸ ਕਰ ਰਹੀ ਹੈ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।